ਪੀਸੀ ਪ੍ਰਧਾਨ ਐਡਵੋਕੇਟ Harjinder Singh Dhami ਦੀ, ਜਿਨ੍ਹਾਂ ਵੱਲੋਂ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਰਿਹਾਇਸ਼ ਤੇ ਪਹੁੰਚ ਕੇ ਧਾਮੀ ਹੋਰਾਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਕੱਲ akali dal ਦਾ ਇੱਕ ਵਫਦ ਮਿਲਿਆ ਸੀ, Harjinder Singh Dhami ਉਸ ਵਫਦ ਦੇ ਨਾਲ ਨਹੀਂ ਆਏ, ਪਰ ਅੱਜ ਇਕੱਲੇ ਤੌਰ ਤੇ ਆ ਕੇ ਉਹਨਾਂ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਸੋ ਸਵਾਲ ਇਸ ਵੇਲੇ ਇਹ ਹੈ ਕਿ ਕੀ ਪੰਥਕ ਸਫਾਂ ਦੇ ਵਿੱਚ ਧਾਮੀ ਦੀ ਇਸ ਵੇਲੇ ਜੋ ਪੋਜੀਸ਼ਨ ਹੈ, ਇਸ ਵੇਲੇ ਜੋ ਸਥਿਤੀ ਹੈ, ਕੀ ਉਸ ਦੇ ਮੁਤਾਬਕ ਕਿਸੇ ਵੀ ਤਰੀਕੇ ਧਾਮੀ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰ ਰਹੇ ਨੇ ਜਾਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਹੈ? ਜਥੇਦਾਰ ਸਾਹਿਬਾਨ ਦੇ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ ਹੈ? ਕਿਉਂਕਿ akali dal ਦੇ ਆਗੂ ਆਲਰੇਡੀ ਕੱਲ ਗੱਲਬਾਤ ਕਰਕੇ ਜਾ ਚੁੱਕੇ ਨੇ ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਸਾਰੀ ਗੱਲ ਕਹਿ ਵੀ ਦਿੱਤੀ ਗਈ ਇੱਕ ਤਰੀਕੇ ਨਾਲ ਕਿ ਕੀ ਗੱਲਬਾਤ ਉਹ ਆਪਣੀ ਕਨਵੇ ਕਰਕੇ ਆਏ ਨੇ। ਯਾਨੀ ਮੋਟੇ ਤੌਰ ਤੇ akali dal ਦੇ ਆਗੂਆਂ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਜਿਹੜੇ ਜਿਹੜਾ ਅਸਤੀਫਾ sukhbir badal ਦਾ ਹੈ ਉਸ ਨੂੰ ਉਸ ਬਾਰੇ ਉਹਨਾਂ ਨੇ ਤਕਨੀਕੀ ਪੱਖ ਸਮਝਾ ਦਿੱਤੇ ਸੀ ਔਰ ਉਸ ਬਾਰੇ ਖਬਰਾਂ ਵੀ ਇਹ ਨੇ ਕਿ ਉਹ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ। ਔਰ ਉਸ ਤੋਂ ਬਾਅਦ ਬਾਕੀ ਅਸਤੀਫੇ ਜਿਹੜੇ ਆਏ ਸੀ ਉਸ ਵੇਲੇ ਹੋਰ ਆਗੂਆਂ ਦੇ, ਜਿਨ੍ਹਾਂ ਨੇ sukhbir badal ਹੋਰਾਂ ਦੇ ਸਮਰਥਨ 'ਚ ਅਸਤੀਫਾ ਦਿੱਤਾ ਸੀ, ਉਹਨਾਂ ਨੂੰ ਲੈ ਕੇ ਕੀ ਫੈਸਲੇ ਹੋਣੇ ਨੇ ਜਾਂ ਫਿਰ ਜਿਹੜੀ ਕਮੇਟੀ ਬਣਾਈ ਗਈ ਸੀ ਜਿਹਨੇ ਡੈਲੀਗੇਟਸ ਬਣਾਉਣੇ ਨੇ ਉਸ ਨੂੰ ਲੈ ਕੇ ਕੀ ਫੈਸਲੇ ਹੋਏ ਨੇ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜ ਰਹੇ ਨੇ, ਸਿੱਧਾ ਰਾਜੀਵ ਦਾ ਰੁਖ ਕਰਦੇ ਹਾਂ। ਰਾਜੀਵ, ਕਾਫੀ ਚੀਜ਼ਾਂ ਨੇ ਆਪਾਂ ਲਗਾਤਾਰ ਡਿਸਕਸ ਕਰ ਰਹੇ ਹਾਂ। ਮੈਂ ਐਡਵੋਕੇਟ ਧਾਮੀ ਹੋਰਾਂ ਦੀ ਮੁਲਾਕਾਤ ਤੋਂ ਸ਼ੁਰੂ ਕਰੂੰਗਾ ਕਿ ਅੱਜ ਦੀ ਜਿਹੜੀ ਮੁਲਾਕਾਤ ਹੈ, ਜੇ ਮੈਂ ਸਿੱਧਾ ਸਵਾਲ ਪੁੱਛਾਂ ਕਿ Harjinder Singh Dhami ਨਿੱਜੀ ਤੌਰ ਤੇ, ਮੈਂ ਫਿਰ ਇਸ ਵਰਡ ਤੇ ਸਟਿਕ ਕਰ ਰਿਹਾ, ਨਿੱਜੀ ਤੌਰ ਤੇ ਕਿਸੇ ਦੁਚਿੱਤੀ 'ਚ ਨੇ ਜਾਂ ਕਿਸੇ ਸੰਕਟ 'ਚ ਘਿਰੇ ਹੋਏ ਨਜ਼ਰ ਆ ਰਹੇ ਨੇ, ਕਿਹਾ ਜਾ ਸਕਦਾ?
ਆ ਬਿਲਕੁਲ, ਮੈਂ ਵਿਜੇਪਾਲ, ਮੈਂ ਵੀ Harjinder Singh Dhami ਦਾ ਜਿਹੜਾ ਹੁਣ ਤੱਕ ਦਾ ਉਹਨਾਂ ਦਾ ਕਾਰਜਕਾਲ ਰਿਹਾ ਹੈ ਜਾਂ ਹੁਣ ਤੱਕ ਉਹਨਾਂ ਦਾ ਮੀਡੀਆ ਦੇ ਨਾਲ ਕਿਸ ਤਰੀਕੇ ਦਾ ਰਾਬਤਾ ਰਿਹਾ, ਉਸ ਤੋਂ ਪਹਿਲਾਂ ਸ਼ੁਰੂ ਕਰਦਾ ਕਿ Harjinder Singh Dhami ਇੱਕ ਐਸੇ ਆਗੂ ਨੇ ਜਿਹੜੇ ਕਿ ਤੀਜੀ ਵਾਰੀ ਐਸਜੀਪੀਸੀ ਦੇ ਪ੍ਰਧਾਨ ਬਣੇ ਨੇ ਔਰ ਆਪਣੀ ਬੇਬਾਕੀ ਦੇ ਲਈ ਉਹ ਜਾਣੇ ਜਾਂਦੇ ਨੇ।
ਹੂੰ ਹੂੰ
ਪਰ ਦੋ ਦਸੰਬਰ ਦਾ ਜਦੋਂ ਤੋਂ ਆਦੇਸ਼ ਅਕਾਲ ਤਖਤ ਸਾਹਿਬ ਦਾ ਜਿਹੜਾ ਹੋਇਆ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ Harjinder Singh Dhami ਥੋੜੇ ਖਿਜੇ ਹੋਏ ਵੀ ਨਜ਼ਰ ਆ ਰਹੇ ਨੇ, ਮੀਡੀਆ ਤੋਂ ਵੀ ਲਗਾਤਾਰ ਜਿਹੜੀ ਦੂਰੀ ਹੈ, ਔਰ ਇਸੇ ਦਾ ਹੀ ਨਤੀਜਾ ਹੈ ਕਿ ਉਹ ਇੱਕ ਫੋਨ ਕਾਲ ਦੇ ਉੱਤੇ ਬੀਬੀ ਜਗੀਰ ਕੌਰ ਬਾਰੇ ਕੁਝ ਸ਼ਬਦ ਜਿਹੜੇ ਨੇ ਉਹ ਬੋਲ ਦਿੰਦੇ ਨੇ, ਬਾਅਦ ਦੇ ਵਿੱਚ ਮਾਫੀ ਵੀ ਮੰਗੀ ਜਾਂਦੀ।
ਹੂੰ ਹੂੰ
ਤਾਂ ਕਿਤੇ ਦਬਾਅ ਦੇ ਹੇਠ ਜ਼ਰੂਰ ਇਸ ਵੇਲੇ Harjinder Singh Dhami ਸਿੱਧੇ ਤੌਰ ਤੇ ਨਜ਼ਰ ਆ ਰਹੇ ਨੇ, ਕਿਉਂਕਿ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਨਾਲ ਜੁੜਿਆ ਕੋਈ ਵੀ ਜਦੋਂ ਮਸਲਾ ਹੁੰਦਾ ਸੀ ਤਾਂ ਉਹਨਾਂ ਵੱਲੋਂ ਤੁਰੰਤ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਸੀ ਜਾਂ ਬਿਆਨ ਦਿੱਤਾ ਜਾਂਦਾ ਸੀ। ਔਰ ਇਸ ਤੋਂ ਵੀ ਵੱਧ ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ akali dal ਨੂੰ ਹਮੇਸ਼ਾ ਜਦੋਂ ਡਿਫੈਂਡ ਕਰਨ ਦਾ ਮੌਕਾ ਆਉਂਦਾ ਸੀ ਤਾਂ ਪਹਿਲੀ ਕਤਾਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਨਾਮ ਆਉਂਦਾ ਰਿਹਾ। ਉਹਨਾਂ ਵੱਲੋਂ ਤੁਰੰਤ ਕਿਸੇ ਵੀ ਮੁੱਦੇ ਦੇ ਉੱਤੇ ਜਦੋਂ ਕੋਈ ਵਿਰੋਧੀ akali dal ਨੂੰ ਘੇਰਦੇ ਸੀ ਜਾਂ ਐਸਜੀਪੀਸੀ ਨੂੰ ਲੈ ਕੇ ਕੋਈ ਸਵਾਲ ਖੜਾ ਹੁੰਦਾ ਸੀ ਤਾਂ ਹਰਜਿੰਦਰ ਸਿੰਘ ਧਾਮੀ ਵੱਲੋਂ ਤੁਰੰਤ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਇਸੇ ਹੀ ਦਫ਼ਤਰ ਦੇ ਵਿੱਚ ਸੱਦ ਲਈ ਜਾਂਦੀ ਸੀ। ਤਾਂ ਮੈਂ ਇਸ ਵੇਲੇ ਐਸਜੀਪੀਸੀ ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਇਸ ਵੇਲੇ ਵੀ ਅੰਮ੍ਰਿਤਸਰ ਦੇ ਵਿੱਚ ਨੇ ਔਰ ਇਹ ਵੀ ਚਰਚਾਵਾਂ ਨੇ ਕਿ ਕੱਲ ਜਦੋਂ akali dal ਦਾ ਜਿਹੜਾ ਵਫਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਸ ਵੇਲੇ ਮਿਲਣ ਦੇ ਲਈ ਪਹੁੰਚਿਆ ਸੀ ਤਾਂ ਉਦੋਂ ਵੀ ਹਰਜਿੰਦਰ ਸਿੰਘ ਧਾਮੀ ਅੰਮ੍ਰਿਤਸਰ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਰਿਹਾਇਸ਼ ਹੈ ਐਸਜੀਪੀਸੀ ਵੱਲੋਂ ਦਿੱਤੀ ਗਈ ਉੱਥੇ ਮੌਜੂਦ ਸੀ। ਪਰ ਕੱਲ ਦੀ ਬਜਾਏ ਜਦੋਂ ਕੱਲ akali dal ਦੇ ਨਾਲ ਨਾਲ ਐਸਜੀਪੀਸੀ ਦੇ ਜਿਹੜੇ ਜਨਰਲ ਸਕੱਤਰ ਨੇ ਕੁਲਵੰਤ ਸਿੰਘ ਮੰਨਣ, ਉਹ ਉਸ ਡੈਲੀਗੇਸ਼ਨ ਦਾ ਹਿੱਸਾ ਸੀ, ਪਰ ਹਰਜਿੰਦਰ ਸਿੰਘ ਧਾਮੀ ਦਾ ਉਸ ਡੈਲੀਗੇਸ਼ਨ ਦੇ ਵਿੱਚੋਂ ਗਾਇਬ ਰਹਿਣਾ, ਬਲਵਿੰਦਰ ਸਿੰਘ ਭੂੰਦੜ ਉਸ ਡੈਲੀਗੇਸ਼ਨ ਦੇ ਵਿੱਚ ਨਹੀਂ ਸਨ, ਤਾਂ ਕਈ ਤਰ੍ਹਾਂ ਦੇ ਜਿਹੜੇ ਸਵਾਲ ਖੜੇ ਹੋ ਰਹੇ। ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੀ ਮੀਟਿੰਗ ਦੀ। ਅੱਜ ਦੀ ਜਿਹੜੀ ਮੀਟਿੰਗ ਹੈ ਉਹ ਇੱਕਦਮ ਅਸੀਂ ਕਹਿ ਸਕਦੇ ਕਿ ਜਾਣਕਾਰੀ ਮਿਲਦੀ ਹੈ ਕਿ ਹਰਜਿੰਦਰ ਸਿੰਘ ਧਾਮੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਤੇ ਪਹੁੰਚੇ ਨੇ। ਕੀ ਗੱਲਬਾਤ ਹੋਈ ਇਸ ਬਾਰੇ ਨਾ ਤਾਂ ਹਰਜਿੰਦਰ ਸਿੰਘ ਧਾਮੀ ਨੇ ਕੋਈ ਹੁਣ ਤੱਕ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਔਰ ਨਾ ਹੀ ਗਿਆਨੀ ਰਘਬੀਰ ਸਿੰਘ ਵੱਲੋਂ ਇਹਦੀ ਕੋਈ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਹੂੰ
ਪਰ ਜਿਹੜੇ ਸੋਰਸਸ ਨੇ ਉਹਨਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ ਹੈ, ਜੋ ਦੋ ਦਸੰਬਰ ਨੂੰ ਆਦੇਸ਼ ਹੋਇਆ ਸੀ, ਉਸ ਦੇ ਵਿੱਚ ਇੱਕ ਸਭ ਤੋਂ ਵੱਡਾ ਫਰਮਾਨ ਇਹ ਸੀ ਕਿ ਜਿਹੜੇ ਵੀ ਅਸਤੀਫੇ ਹੁਣ ਤੱਕ, ਵਿਜੇ ਮੈਂ ਦੁਬਾਰਾ ਦੁਹਰਾ ਦਿਆਂ, ਜਿੰਨੇ ਵੀ ਅਸਤੀਫੇ ਹੁਣ ਤੱਕ ਪਹੁੰਚੇ ਨੇ ਉਹਨਾਂ ਨੂੰ ਪ੍ਰਵਾਨ ਕਰਕੇ ਉਸ ਦੀ ਰਿਪੋਰਟ ਜਿਹੜੀ ਹੈ ਤਿੰਨ ਦਿਨ ਦੇ ਅੰਦਰ ਅੰਦਰ ਅਕਾਲ ਤਖਤ ਸਾਹਿਬ ਵਿਖੇ ਸੌਂਪੀ ਜਾਵੇ।
ਹੂੰ ਹੂੰ
ਹੁਣ ਇਹੀ ਸਭ ਤੋਂ ਵੱਡਾ ਸਵਾਲ ਹੈ। ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਉਣ ਦੀ ਗੱਲ ਕਹੀ ਗਈ ਸੀ, ਜਿਸ ਦੀ ਅਗਵਾਈ ਹਰਜਿੰਦਰ ਸਿੰਘ ਧਾਮੀ ਨੂੰ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਨਾ ਤਾਂ ਹੁਣ ਤੱਕ ਕੋਈ ਅਸਤੀਫਾ ਪ੍ਰਵਾਨ ਹੋਇਆ ਔਰ ਨਾ ਹੀ ਹੁਣ ਤੱਕ ਕੋਈ ਸੱਤ ਮੈਂਬਰੀ ਕਮੇਟੀ ਬਣੀ ਹੈ। ਤਾਂ ਕਿਤੇ ਨਾ ਕਿਤੇ ਉਸੇ ਆਦੇਸ਼ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਇੱਕ ਵੱਡੇ ਦਬਾਅ ਹੇਠ ਨੇ ਔਰ ਕਿਤੇ ਨਾ ਕਿਤੇ ਉਹ ਉਸ ਕਮੇਟੀ ਤੋਂ ਬਾਹਰ ਵੀ ਹੋਣਾ ਚਾਹੁੰਦੇ ਨੇ। ਇਹ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਉਹ ਜਿਹੜੀ ਕਮੇਟੀ ਦੀ ਅਗਵਾਈ ਕਰਨ ਦੇ ਲਈ ਕਿਹਾ ਗਿਆ ਸੀ ਤਾਂ ਹਰਜਿੰਦਰ ਸਿੰਘ ਧਾਮੀ ਨੇ ਸ਼ਾਇਦ ਇਹੀ ਗੁਜ਼ਾਰਿਸ਼, ਇਹ ਅਪੀਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀਤੀ ਹੈ ਕਿ ਉਹਨਾਂ ਨੂੰ ਉਸ ਕਮੇਟੀ ਤੋਂ ਵੱਖ ਕੀਤਾ ਜਾਵੇ, ਉਹ ਉਸ ਕਮੇਟੀ ਦੀ ਅਗਵਾਈ ਨਹੀਂ ਕਰਨਾ ਚਾਹੁੰਦੇ। ਕਿਉਂਕਿ ਜੇਕਰ ਅਸੀਂ ਕੱਲ ਦੀ ਜਿਹੜੀ ਮੀਟਿੰਗ ਦਾ ਜ਼ਿਕਰ ਕਰਦੇ ਹਾਂ ਤਾਂ ਉਸ ਦੇ ਵਿੱਚ ਅਸਤੀਫਿਆਂ ਦਾ ਤਾਂ ਜ਼ਿਕਰ ਹੋ ਰਿਹਾ ਸੀ, ਪਰ ਅਸਤੀਫਿਆਂ ਦੀ ਬਜਾਏ ਅਸਤੀਫੇ ਦਾ ਇੱਕ ਅਸਤੀਫਾ ਯਾਨੀ ਕਿ sukhbir singh badal ਦਾ ਜ਼ਿਕਰ ਜ਼ਰੂਰ ਕੀਤਾ ਜਾ ਰਿਹਾ ਸੀ। ਪਰ ਜਿਹੜਾ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਉਹ ਇਹ ਸੀ ਕਿ ਜਿੰਨੇ ਵੀ ਅਸਤੀਫੇ ਹੁਣ ਤੱਕ ਆਏ ਨੇ, ਕਿਉਂਕਿ ਕਿਤੇ ਨਾ ਕਿਤੇ akali dal ਦੇ ਆਗੂ ਅਸਤੀਫਿਆਂ ਤੋਂ ਵੀ ਬਚਦੇ ਹੋਏ ਨਜ਼ਰ ਆ ਰਹੇ ਨੇ, ਤਾਂ ਇਹ ਵੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਜਿਹੜੇ ਬਾਕੀ ਅਸਤੀਫੇ ਨੇ ਉਹਨਾਂ ਨੂੰ ਵਾਪਸ ਲੈ ਲਿਆ ਜਾਵੇ ਔਰ ਜਿਹੜਾ sukhbir singh badal ਦਾ ਅਸਤੀਫਾ, ਕਿਉਂਕਿ ਉਹ ਸਭ ਤੋਂ ਵੱਧ ਚਰਚਾ ਉਸ ਅਸਤੀਫੇ ਦੀ ਹੋ ਰਹੀ ਹੈ, ਉਸ ਨੂੰ ਪ੍ਰਵਾਨ ਕਰ ਲਿਆ ਜਾਵੇ, ਇਹ ਵੀ ਚਰਚਾਵਾਂ ਨੇ। ਔਰ ਇਸ ਦੇ ਚੱਲਦਿਆਂ Harjinder Singh Dhami ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣਾ, ਇਹ ਇੱਕ ਨਵੀਂ ਚਰਚਾ ਅਸੀਂ ਕਹਿ ਸਕਦੇ ਇਸ ਨੇ ਜ਼ਰੂਰ ਛੇੜੀ ਹੈ। ਜੀ ਵਿਜੇ।
ਅੱਛਾ, ਜਿਸ ਜਿਹੜਾ ਕੱਲ ਦੀ ਮੁਲਾਕਾਤ ਹੋਈ ਹੈ ਰਾਜੀਵ, ਜਿਵੇਂ ਤੁਸੀਂ ਐਡਵੋਕੇਟ ਧਾਮੀ ਹੋਰਾਂ ਦਾ ਜ਼ਿਕਰ ਕਰ ਰਹੇ ਹੋ ਕਿ ਕਿਤੇ ਨਾ ਕਿਤੇ ਧਾਮੀ ਜਿਹੜੇ ਨੇ ਉਹ ਬੈਕਆਊਟ ਕਰ ਸਕਦੇ ਨੇ, ਇਹ ਇਹ ਹਾਲਾਂਕਿ ਸੋਰਸਸ ਤੋਂ ਖਬਰਾਂ ਨੇ ਕਿ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਕਿਉਂਕਿ ਅਸਲੀ ਪੇਚ ਜਿਹੜਾ ਹੈ akali dal ਦੇ ਆਗੂ ਵੀ ਜਿਹੜੀ ਗੱਲ ਕੱਲ ਕਹਿਣਾ ਚਾਹ ਰਹੇ ਸੀ, ਬੇਸ਼ੱਕ ਉਹਨਾਂ ਨੇ ਇਹ ਗੱਲ ਸਪਸ਼ਟ ਤੌਰ ਤੇ ਨਹੀਂ ਕਹੀ, ਕਿਉਂਕਿ ਉਹ ਵਾਰ-ਵਾਰ ਇਹ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਔਰ ਉਹਨਾਂ ਦਾ ਹਰ ਆਦੇਸ਼ ਅਸੀਂ ਸਾਨੂੰ ਮੰਨਿਆ ਹੈ, ਹਰ ਸੰਦੇਸ਼ ਹਰ ਆਦੇਸ਼ ਅਸੀਂ ਮੰਨਣ ਨੂੰ ਤਿਆਰ ਹਾਂ। ਪਰ ਟੈਕਨੀਕਲ ਗਲਿਚ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ ਕਿ ਉਸ ਦੇ ਵਿੱਚ ਤਕਨੀਕੀ ਅੜਚਨਾਂ ਨੇ, ਉਸ ਦੇ ਵਿੱਚ ਸਭ ਤੋਂ ਵੱਡਾ ਤਾਂ ਉਹ ਕਮੇਟੀ ਦਾ ਮਸਲਾ ਹੈ। ਔਰ ਜੇ ਐਡਵੋਕੇਟ ਧਾਮੀ ਹੀ ਕਮੇਟੀ ਤੋਂ ਬੈਕਆਊਟ ਕਰ ਜਾਂਦੇ ਨੇ ਅਗਲੇ ਦਿਨਾਂ ਦੇ ਵਿੱਚ, ਫਿਰ ਉਸ ਕਮੇਟੀ ਦੀ ਕੋਈ ਰੈਲੇਵੈਂਸ ਰਹਿ ਜਾਂਦੀ ਹੈ?
ਆ ਬਿਲਕੁਲ, ਕਿਉਂਕਿ ਲਗਾਤਾਰ ਜਿਸ ਦਿਨ ਤੋਂ ਆਦੇਸ਼ ਹੋਇਆ, ਜੇਕਰ ਅਸੀਂ ਜਿਨ੍ਹਾਂ ਨੂੰ ਅਸੀਂ akali dal ਦੇ ਵਿਰੋਧੀ ਧਿਰ ਕਹਿ ਦਿੰਦੇ ਹਾਂ, ਹਾਲਾਂਕਿ ਉਹ akali dal ਦੇ ਵਿੱਚ ਲੰਮਾ ਸਮਾਂ ਸਾਰੇ ਆਗੂ ਰਹੇ ਨੇ, ਚਾਹੇ ਉਹ ਬੀਬੀ ਜਗੀਰ ਕੌਰ ਹੈ, ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਮਨਜੀਤ ਸਿੰਘ, ਬਹੁਤ ਸਾਰੇ ਐਸੇ ਆਗੂ ਨੇ ਜਿਨ੍ਹਾਂ ਨੇ ਇੱਕ ਵੱਖਰਾ ਆਪਣਾ ਧੜਾ ਬਣਾਇਆ। ਔਰ ਧੜਾ ਬਣਾਉਣ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਆਦੇਸ਼ ਹੁੰਦਾ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਆਓ, ਤਾਂ ਉਸ ਤੋਂ ਬਾਅਦ ਅਗਲੇ ਹੀ ਦਿਨ ਜਿਹੜੀ ਕਮੇਟੀ ਉਹਨਾਂ ਦੀ ਬਣੀ ਸੀ ਜਾਂ ਜਿਹੜੀ ਅਕਾਲੀ ਸੁਧਾਰ ਲਹਿਰ ਇੱਕ ਉਹਨਾਂ ਵੱਲੋਂ ਧੜਾ ਬਣਾਇਆ ਗਿਆ ਸੀ, ਤਾਂ ਉਸ ਧੜੇ ਦੀ ਮੀਟਿੰਗ ਬੁਲਾ ਕੇ akali dal ਸੁਧਾਰ ਲਹਿਰ ਦੀ ਜਿਹੜੀ ਸਮੇਟ ਦਿੱਤਾ ਗਿਆ, ਉਸਦੀ ਉਸੇ ਦਿਨ ਹੀ ਐਲਾਨ ਕਰ ਦਿੱਤਾ ਗਿਆ ਕਿ ਹੁਣ ਅਸੀਂ ਵੱਖਰਾ ਧੜਾ ਨਹੀਂ ਬਣਾਵਾਂਗੇ, ਕਿਉਂਕਿ ਉਹਨਾਂ ਨੂੰ ਇਹ ਉਮੀਦ ਸੀ ਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਹੋਇਆ ਹੈ, ਸੱਤ ਮੈਂਬਰੀ ਕਮੇਟੀ ਬਣਾ ਕੇ ਜਲਦ ਤੋਂ ਜਲਦ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹ ਸ਼ੁਰੂ ਹੋਏਗੀ। ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਅਸਤੀਫਿਆਂ ਨੂੰ ਲੈ ਕੇ ਦੇਰੀ ਹੋਣ ਲੱਗੀ, ਫਿਰ ਇਹ ਸਵਾਲ ਖੜੇ ਹੋਏ ਕਿ akali dal ਕਿਤੇ ਨਾ ਕਿਤੇ ਉਸ ਆਦੇਸ਼ ਤੋਂ ਭੱਜ ਰਿਹਾ। ਹਾਲਾਂਕਿ ਡਾਕਟਰ ਦਲਜੀਤ ਚੀਮਾ ਨੇ ਕੱਲ ਉਹਨਾਂ ਸਾਰੇ ਵਿਰੋਧੀਆਂ ਨੂੰ ਜਵਾਬ ਦਿੰਦਿਆਂ ਹੋਇਆਂ ਹੀ ਜਿਹੜਾ ਸੰਵਿਧਾਨ ਹੈ ਪਾਰਟੀ ਦਾ, ਉਹਦੀਆਂ ਕਾਪੀਆਂ ਦਾ ਜ਼ਿਕਰ ਕੀਤਾ ਔਰ ਨਾਲ ਦੀ ਨਾਲ ਜਿਹੜੀ ਨਵੀਂ ਪਾਰਟੀ ਹੋਂਦ ਦੇ ਵਿੱਚ ਆ ਰਹੀ ਹੈ ਉਹਨਾਂ ਨੂੰ ਸਵਾਲ ਖੜੇ ਕੀਤੇ ਕਿ ਉਹ ਵੀ ਜਨਤਾ ਦੇ ਸਾਹਮਣੇ ਸਾਰੀ ਗੱਲ ਰੱਖਣ ਕਿ ਆਖਿਰਕਾਰ ਜੇਕਰ ਕੋਈ ਵੀ ਪਾਰਟੀ ਬਣਾਈ ਜਾਂਦੀ ਹੈ ਤਾਂ ਉਹਦੇ ਲਈ ਕਿਹੜੇ-ਕਿਹੜੇ ਜਿਹੜੇ ਪਰਫਾਰਮਾ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਨਿਯਮ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਸਪਸ਼ਟ ਕਰਨਾ ਲਾਜ਼ਮੀ ਹੈ। ਹੁਣ ਗੱਲ ਕਰਦੇ ਹਾਂ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ ਹੋ ਰਹੀ ਸੀ, ਤਾਂ ਕੱਲ ਜਦੋਂ ਇਸ ਸੰਵਿਧਾਨ ਦਾ ਹਵਾਲਾ ਦਿੱਤਾ ਗਿਆ ਤਾਂ ਉਸ ਦਾ ਕਿਤੇ ਨਾ ਕਿਤੇ ਇਸ਼ਾਰਾ ਇਸੇ ਵੱਲ ਸੀ ਕਿ ਅਸੀਂ ਕੋਈ ਕਮੇਟੀ ਬਣਾ ਕੇ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਨਹੀਂ ਚਲਾ ਸਕਦੇ, ਬਲਕਿ ਜਿਹੜੀ ਕੋਰ ਕਮੇਟੀ ਹੈ ਜਾਂ ਜਿਹੜੀ ਵਰਕਿੰਗ ਕਮੇਟੀ ਹੈ, ਮਾਫ ਕਰਨਾ, ਵਰਕਿੰਗ ਕਮੇਟੀ ਜਿਹੜੀ ਹੈ akali dal ਦੀ, ਉਹੀ ਮੈਂਬਰ ਬਣਾ ਸਕਦੀ ਹੈ, ਉਹਦੇ ਕੋਲ ਹੀ ਇਹ ਅਧਿਕਾਰ ਹੈ। ਤਾਂ ਕਿਤੇ ਨਾ ਕਿਤੇ ਕੱਲ ਜਿੱਥੇ akali dal ਉਸ ਆਦੇਸ਼ ਨੂੰ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਕਿ ਆਦੇਸ਼ ਅਸੀਂ ਜ਼ਰੂਰ ਮੰਨਦੇ ਹਾਂ, ਪਰ ਟੈਕਨੀਕੈਲਿਟੀ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਇਸ ਤਰੀਕੇ ਦੇ ਨਾਲ ਮੈਂਬਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ ਉਹ ਨਹੀਂ ਚਲਾ ਸਕਦੇ। ਤਾਂ ਕੱਲ ਹਰਜਿੰਦਰ ਸਿੰਘ ਧਾਮੀ ਉਸ ਭਾਵੇਂ ਡੈਲੀਗੇਸ਼ਨ ਦਾ ਹਿੱਸਾ ਨਹੀਂ ਸਨ, ਤਾਂ ਜਦੋਂ ਉਸ ਕਮੇਟੀ ਦੇ ਆਧਾਰ ਜਾਂ ਹੋਂਦ ਦੀ ਜਦੋਂ ਗੱਲ ਹੋਈ ਕਿ ਅਜਿਹਾ ਹੋ ਹੀ ਨਹੀਂ ਸਕਦਾ, ਤਾਂ ਫਿਰ ਲਾਜ਼ਮੀ ਤੌਰ ਤੇ ਕਿਉਂਕਿ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਪਾਸੇ ਆਦੇਸ਼ ਹੋਇਆ ਸੀ ਕਿ ਉਹ ਕਮੇਟੀ ਦੀ ਅਗਵਾਈ ਕਰਨ, ਕਿਹੜੇ ਉਸ ਦੇ ਵਿੱਚ ਮੈਂਬਰ ਹੋਣਗੇ ਇਹ ਵੀ ਹਾਲੇ ਕੋਈ ਸਪਸ਼ਟ ਨਹੀਂ ਹੈ।
ਹੂੰ ਹੂੰ
ਪਰ ਕਿਤੇ ਨਾ ਕਿਤੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਅਜਿਹਾ ਕੀਤਾ ਹੀ ਨਹੀਂ ਜਾ ਸਕਦਾ, ਤਾਂ ਫਿਰ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਇਹ ਇੱਛਾ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਉਸ ਕਮੇਟੀ ਵਾਲਾ ਜਿਹੜਾ ਆਦੇਸ਼ ਹੈ ਉਸ ਤੋਂ ਵੱਖ ਕੀਤਾ ਜਾਵੇ, ਕਿਉਂਕਿ ਜਿਹੜੀ ਚੀਜ਼ ਅਕਾਲੀ ਦਲ ਹੀ ਕਹਿ ਚੁੱਕਿਆ ਕਿ ਇਹ ਨਹੀਂ ਹੋ ਸਕਦੀ, ਤਾਂ ਹਰਜਿੰਦਰ ਸਿੰਘ ਧਾਮੀ ਆਪਣੇ ਪੱਧਰ ਤੇ ਕਿਸ ਤਰੀਕੇ ਦੇ ਨਾਲ ਕੋਈ ਕਮੇਟੀ ਬਣਾ ਸਕਦੇ ਨੇ? ਇਹ ਤਾਂ ਲਾਜ਼ਮੀ ਤੌਰ ਤੇ ਜੇਕਰ ਕੋਈ ਕੋਈ ਹੋਰ ਵੀ ਹੋਵੇ ਤਾਂ ਉਹਦੇ ਜ਼ਿਹਨ ਦੇ ਵਿੱਚ ਇਹ ਸਵਾਲ ਜ਼ਰੂਰ ਆਏਗਾ।
ਹੂੰ ਜੀ ਹੂੰ
ਤਾਂ ਅੱਜ ਜਿਹੜੀ ਮੁਲਾਕਾਤ ਕੀਤੀ ਜਾਣੀ ਔਰ ਦੂਸਰੇ ਪਾਸੇ ਲਗਾਤਾਰ ਹਰਜਿੰਦਰ ਸਿੰਘ ਧਾਮੀ ਦੀ ਚੁੱਪੀ, ਮੀਡੀਆ ਤੋਂ ਦੂਰੀ, ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਖੜੇ ਹੋ ਰਹੇ ਨੇ।
ਹੂੰ ਹੂੰ ਅੱਛਾ ਅੱਛਾ ਰਾਜੀਵ, ਇੱਕ ਚੀਜ਼ ਹੋਰ ਹੈ, ਇੱਕ ਚੀਜ਼ ਹੋਰ ਹੈ, ਆਪਾਂ ਵਾਰ-ਵਾਰ sukhbir badal ਹੋਰਾਂ ਦੇ ਅਸਤੀਫੇ ਦਾ ਔਰ ਬਾਕੀ ਆਗੂਆਂ ਦੇ ਅਸਤੀਫਿਆਂ ਦਾ ਜ਼ਿਕਰ ਕਰਦੇ ਹਾਂ, ਜਿੰਨੇ ਵੀ ਉਹਦੇ ਚ ਤਿੰਨ ਚਾਰ ਪੰਜ ਆਗੂ ਹੋਣਗੇ ਉਹਨਾਂ ਦੇ ਅਸਤੀਫਿਆਂ ਦਾ ਜ਼ਿਕਰ ਕਰਦੇ ਹਾਂ।
ਹਾਲਾਂਕਿ ਹਾਲਾਂਕਿ ਸੋਸ਼ਲ ਮੀਡੀਆ ਜਾਂ ਹੋਰ ਜੇਕਰ ਅਸੀਂ ਪੰਥਕ ਗਲਿਆਰਿਆਂ ਦੇ ਵਿੱਚ
ਇਹਨਾਂ ਖਬਰਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਸੂਤਰਾਂ ਦੇ ਮੁਤਾਬਿਕ ਤੁਹਾਡੇ ਕਿ ਜਦੋਂ ਜਥੇਦਾਰ ਸਾਹਿਬ ਨੂੰ ਅਕਾਲੀ ਦਲ ਦਾ ਵਫਦ ਮਿਲਿਆ ਹੈ, ਉਹਨਾਂ ਨੇ ਕਿਤੇ ਨਾ ਕਿਤੇ, ਮਤਲਬ ਦੇਖੋ ਖਬਰਾਂ ਤੇ ਸੋਰਸਸ ਤੋਂ ਹੁੰਦੀਆਂ ਨੇ, ਕਿਤੇ ਨਾ ਕਿਤੇ ਇਹ ਉਹਨਾਂ ਨੂੰ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ ਹੈ ਕਿ sukhbir badal ਹੋਰਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ ਤੇ ਬਾਕੀ ਆਗੂਆਂ ਦੇ ਅਸਤੀਫੇ ਵਾਪਸ ਲਏ ਜਾ ਸਕਦੇ।
ਆ ਬਿਲਕੁਲ, ਕਿਉਂਕਿ ਜਦੋਂ sukhbir singh badal ਵੱਲੋਂ ਅਸਤੀਫਾ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਅਸਤੀਫਿਆਂ ਦੀ ਇੱਕ ਝੜੀ ਲੱਗਣੀ ਜਿਹੜੀ ਅਕਾਲੀ ਦਲ ਦੇ ਵਿੱਚ ਸ਼ੁਰੂ ਹੁੰਦੀ ਹੈ। ਨਰਿੰਦਰ ਸ਼ਰਮਾ, ਅਨਿਲ ਜੋਸ਼ੀ, ਹੋਰ ਕਈ ਐਸੇ ਆਗੂ ਨੇ ਜਿਨ੍ਹਾਂ ਵੱਲੋਂ ਆਪਣੇ ਆਪਣੇ ਅਸਤੀਫੇ ਦੀ ਪੇਸ਼ਕਸ਼ ਜਿਹੜੀ ਹੈ ਉਹ ਰੱਖੀ ਗਈ ਸੀ।
ਹੂੰ ਹੂੰ
ਤਾਂ ਜੇਕਰ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੈ ਉਹਦਾ ਜ਼ਿਕਰ ਕਰੀਏ ਤਾਂ ਉਸ ਦੇ ਵਿੱਚ ਸਪਸ਼ਟ ਤੌਰ ਤੇ ਇਹ ਗੱਲ ਕਹੀ ਗਈ ਸੀ ਕਿ ਤਿੰਨ ਦਿਨ ਦੇ ਅੰਦਰ ਹੁਣ ਤੱਕ ਜਿੰਨੇ ਵੀ ਅਸਤੀਫੇ ਜਿਹੜੇ ਨੇ ਆਏ ਨੇ ਉਹ ਸਾਰੇ ਦੇ ਸਾਰੇ ਪ੍ਰਵਾਨ ਕਰਕੇ ਉਸ ਦੀ ਜਿਹੜੀ ਰਿਪੋਰਟ ਹੈ ਉਹ ਦਿੱਤੀ ਜਾਵੇ। ਉਸ ਦੇ ਵਿੱਚ ਕਿਸੇ ਨਾਮ ਦਾ ਜ਼ਿਕਰ ਨਹੀਂ ਸੀ ਕੀਤਾ ਗਿਆ ਕਿ ਕਿਸ ਆਗੂ ਦਾ ਅਸਤੀਫਾ ਹੈ, ਕਿਸ ਦਾ ਅਸਤੀਫਾ ਪ੍ਰਵਾਨ ਕਰਨਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਨਹੀਂ ਸੀ ਕੀਤਾ ਗਿਆ।
ਹੂੰ ਹੂੰ
ਪਰ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ ਸੀ ਕਿ ਜਿੰਨੇ ਵੀ ਅਸਤੀਫੇ ਹੁਣ ਤੱਕ ਆਏ ਨੇ ਉਹ ਸਾਰੇ ਪ੍ਰਵਾਨ ਕੀਤੇ ਜਾਣ। ਤਾਂ ਜਿੱਥੋਂ ਤੱਕ ਕੱਲ ਦੀ ਮੀਟਿੰਗ ਹੈ ਜਾਂ ਹੁਣ ਤੱਕ ਜਿਹੜੇ ਜੇਕਰ ਗੱਲ ਕਰੀਏ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਜਾਂ ਹੋਰ ਆਗੂ ਸਮੇਂ-ਸਮੇਂ ਤੇ ਜਿਹੜੇ ਉਸ ਆਦੇਸ਼ ਯਾਨੀ ਕਿ ਦੋ ਦਸੰਬਰ ਤੋਂ ਬਾਅਦ ਦੀਆਂ ਜਿਹੜੀਆਂ ਮੁਲਾਕਾਤਾਂ ਹੋਈਆਂ ਨੇ ਉਸ ਦੇ ਵਿੱਚ ਜਿਹੜੀ ਜ਼ਿਆਦਾਤਰ ਚਰਚਾ ਹੈ ਉਹ ਇੱਕੋ ਅਸਤੀਫੇ ਦੀ ਹੋ ਰਹੀ ਹੈ, sukhbir singh badal ਦੀ, ਜਿਹੜੇ ਕਿ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਹੁਣ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ। ਪਰ ਬਾਕੀ ਆਗੂਆਂ ਦੇ ਅਸਤੀਫਿਆਂ ਦਾ ਜਾਂ ਉਹਨਾਂ ਦੇ ਨਾਵਾਂ ਦਾ ਜ਼ਿਕਰ ਕਿਤੇ ਵੀ ਨਹੀਂ ਕੀਤਾ ਜਾ ਰਿਹਾ। ਔਰ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਬਾਕੀ ਅਸਤੀਫੇ ਜਿਹੜੇ ਨੇ ਉਹ ਵਾਪਸ ਲਏ ਜਾ ਸਕਦੇ ਨੇ।
ਯਾਨੀ ਯਾਨੀ ਇਹ ਉਮੀਦ ਹੈ ਵੀ ਕੱਲ ਦੀ ਵਰਕਿੰਗ ਕਮੇਟੀ ਦੇ ਵਿੱਚ ਬਾਕੀ ਅਸਤੀਫੇ ਵਾਪਸ ਲਏ ਜਾ ਸਕਦੇ ਆ।
ਬਿਲਕੁਲ ਇਹੀ ਚਰਚਾਵਾਂ ਨੇ ਕਿ ਇੱਕ ਅਸਤੀਫਾ ਜਿਹੜਾ ਪ੍ਰਵਾਨ ਕਰਕੇ, ਕਿਉਂਕਿ ਉਸ ਦੀ ਬਹੁਤ ਜ਼ਿਆਦਾ ਚਰਚਾ ਹੈ, ਉਸ ਸ਼ਖਸ ਨੂੰ ਜਿੰਨੇ ਵੀ ਵਿਰੋਧੀ ਨੇ ਉਹਨਾਂ ਦੇ ਉਹਨਾਂ ਵੱਲੋਂ ਵੀ ਲਗਾਤਾਰ ਘੇਰਿਆ ਜਾਂਦਾ ਔਰ sukhbir badal ਦੀ ਅਗਵਾਈ ਤੋਂ ਹੀ ਕਿਤੇ ਨਾ ਕਿਤੇ ਬਾਕੀ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਪਰੇਸ਼ਾਨੀ ਹੈ।
ਹੂੰ
ਤਾਂ ਇਸ ਕਰਕੇ ਉਸ ਅਸਤੀਫੇ ਨੂੰ ਪ੍ਰਵਾਨ ਕਰਕੇ ਬਾਕੀ ਜਿਹੜੇ ਅਸਤੀਫੇ ਨੇ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਗੱਲ ਵੀ ਚੱਲ ਰਹੀ ਹੈ।
ਹੂੰ
ਪਰ ਹੁਣ ਅੱਗੇ ਕੀ ਇਸ ਆਦੇਸ਼ ਦੀ, ਕਿਉਂਕਿ ਇਨ ਬਿਨ ਪਾਲਣ ਦੀ ਗੱਲ ਪਾਲਣਾ ਕਰਨ ਦੀ ਗੱਲ ਹੋਈ ਸੀ, ਤਾਂ ਜੇਕਰ ਉਸ ਆਦੇਸ਼ ਨੂੰ akali dal ਨਹੀਂ ਮੰਨਦਾ ਤਾਂ ਲਾਜ਼ਮੀ ਤੌਰ ਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਰਹੇਗਾ। ਪਰ ਇਹ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ। ਥੋੜੇ ਦਿਨਾਂ ਦੇ ਵਿੱਚ ਅਸੀਂ ਜਦੋਂ ਮੌਕਾ ਮਿਲੇਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਗੱਲਬਾਤ ਕਰਨ ਦਾ, ਤਾਂ ਉਹਨਾਂ ਦੇ ਕੋਲੋਂ, ਕਿਉਂਕਿ ਜੇਕਰ ਅਸੀਂ ਜਿਸ ਦਿਨ ਗੁਰਪੁਰਬ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤਾਂ ਉਸ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ akali dal ਆਨਾਕਾਨੀ ਕਰਨ ਦੀ ਬਜਾਏ ਜੋ ਆਦੇਸ਼ ਹੋਇਆ ਉਸ ਦੀ ਪਾਲਣਾ ਕਰੇ। ਪਰ ਹੁਣ ਕਿਉਂਕਿ ਉਸ ਤੋਂ ਠੀਕ ਦੋ ਦਿਨ ਬਾਅਦ ਇੱਕ ਜਿਹੜਾ ਡੈਲੀਗੇਸ਼ਨ ਹੈ ਉਹ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਜਾਂਦਾ ਹੈ ਔਰ ਕੱਲ ਇੱਕ ਸੰਵਿਧਾਨ ਦਾ ਜਿਹੜਾ ਹਵਾਲਾ ਹੈ ਉਹ ਵੀ ਦਿੱਤਾ ਗਿਆ ਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਜੇਕਰ ਕਿਸੇ ਨੇ ਵੀ ਕੋਈ ਸਿਆਸੀ ਪਾਰਟੀ ਬਣਾਉਣੀ ਹੈ ਤਾਂ ਉਹਦੇ ਵਿੱਚ ਇਹ ਇਹ ਜਿਹੜੇ ਨਿਯਮ ਨੇ ਜਿਨ੍ਹਾਂ ਨੂੰ ਕਿ ਹਰ ਇੱਕ ਸ਼ਖਸ ਨੂੰ ਮੰਨਣਾ ਪਏਗਾ। ਤਾਂ ਸੰਵਿਧਾਨ ਦਾ ਹਵਾਲਾ, ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦਾ ਆਦੇਸ਼, ਤਾਂ ਹੁਣ ਉਸ ਆਦੇਸ਼ ਦੇ ਵਿੱਚ ਕੋਈ ਬਦਲਾਅ ਕੀਤਾ ਜਾਂਦਾ ਹੈ ਜਾਂ ਉਸ ਆਦੇਸ਼ ਨੂੰ ਜੇਕਰ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਸੰਵਿਧਾਨ ਦਾ ਹਵਾਲਾ ਦੇ ਕੇ ਵਰਕਿੰਗ ਕਮੇਟੀ ਦਾ ਹਵਾਲਾ ਦਿੱਤਾ ਜਾ ਰਿਹਾ ਕਿ ਨਵੇਂ ਮੈਂਬਰਸ਼ਿਪ ਜਿਹੜੀ ਹੈ ਉਹ ਨਹੀਂ ਚਲਾਈ ਜਾ ਸਕਦੀ, ਤਾਂ ਅਸੀਂ ਕਹਿ ਸਕਦੇ ਕਿਤੇ ਨਾ ਕਿਤੇ ਇੱਕ ਭੰਬਲ ਭੂਸੇ ਵਾਲੀ ਸਥਿਤੀ ਜਿਹੜੀ ਹੈ ਉਹ ਜ਼ਰੂਰ ਬਣੀ ਹੋਈ ਹੈ।
ਠੀਕ ਹੈ ਠੀਕ ਹੈ
ਹੁਣ ਸਾਰੀ ਦੀ ਸਾਰਾ ਜਿਹੜਾ ਧਿਆਨ ਹੈ ਉਹ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਟਿਕਿਆ ਹੋਇਆ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦੋ ਦਸੰਬਰ ਵਾਲਾ ਆਦੇਸ਼ ਹੈ ਕੀ ਉਸ ਦੇ ਵਿੱਚ ਕੋਈ ਬਦਲਾਅ ਕਰਦੇ ਨੇ ਜਾਂ ਫਿਰ akali dal ਨੂੰ ਉਸ ਆਦੇਸ਼ ਨੂੰ ਆਧਾਰ ਮੰਨ ਕੇ ਜੋ ਕੁਝ ਵੀ ਉਸ ਆਦੇਸ਼ ਦੇ ਵਿੱਚ ਲਿਖਤੀ ਤੌਰ ਦੇ ਵਿੱਚ ਸਭ ਕੁਝ ਆਇਆ ਸੀ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ, ਇਹ ਹਾਲੇ ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ ਜੀ।
ਹੂੰ ਹੂੰ ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ ਰਾਜੀਵ, ਸ਼ੁਕਰੀਆ ਇਸ ਪੂਰੀ ਗੱਲਬਾਤ ਦੇ ਲਈ। ਵਿਸਤਾਰ ਦੇ ਵਿੱਚ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਚਰਚਾ ਕਰ ਰਹੇ ਸੀ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸੋਰਸਿਸ ਤੋਂ ਹੁੰਦੀਆਂ ਨੇ, ਸੂਤਰਾਂ ਤੋਂ ਹੁੰਦੀਆਂ ਨੇ। ਜਿਹੜੇ ਬਿਆਨ ਦਿੱਤੇ ਜਾਂਦੇ ਨੇ ਸਾਹਮਣੇ ਆ ਕੇ ਉਹ ਹੋਰ ਕਿਸਮ ਦੇ ਹੁੰਦੇ ਨੇ, ਮੀਟਿੰਗਾਂ ਦੇ ਵਿੱਚ ਗੱਲਬਾਤ ਹੋਰ ਕਿਸਮ ਦੀ ਹੁੰਦੀ ਹੈ, ਰਿਸਪੌਂਸ ਹੋਰ ਕਿਸਮ ਦਾ ਹੁੰਦਾ ਹੈ, ਪਰ ਆਊਟਪੁੱਟ ਕਿਸੇ ਹੋਰ ਤਰ੍ਹਾਂ ਦੀ ਨਿਕਲ ਕੇ ਆਉਂਦੀ ਹੈ। ਸੋ ਕੁੱਲ ਮਿਲਾ ਕੇ ਉਹਨਾਂ ਹੀ ਸਾਰੇ ਬਿੰਦੂਆਂ ਤੇ ਅਸੀਂ ਚਰਚਾ ਕਰ ਰਹੇ ਸੀ, ਗੱਲਬਾਤ ਕਰ ਰਹੇ ਸੀ ਕਿ ਇੱਕ ਰਿਪੋਰਟਰ ਦੇ ਸੋਰਸਸ ਤੋਂ ਕੀ ਖਬਰਾਂ ਨਿਕਲਦੀਆਂ ਨੇ, ਐਡਵੋਕੇਟ ਧਾਮੀ ਦੀ ਮੁਲਾਕਾਤ ਕਿੰਨਾ ਮਾਇਨਿਆਂ ਦੇ ਵਿੱਚ ਅਹਿਮ ਹੈ। ਜੇ akali dal ਇਹ ਚੀਜ਼ ਸਿੱਧੇ ਤਰੀਕੇ ਨਾਲ ਕਹਿ ਚੁੱਕਿਆ ਕਿ ਉਹ ਕਮੇਟੀ ਨੂੰ ਮੰਨਣਾ ਉਹਨਾਂ ਦੇ ਲਈ ਆਸਾਨ ਨਹੀਂ ਹੈ ਕਿਉਂਕਿ ਉਸ ਦੇ ਵਿੱਚ ਟੈਕਨੀਕਲ ਦਿੱਕਤਾਂ ਨੇ, ਤਾਂ ਫਿਰ ਉਸ ਕਮੇਟੀ ਦੀ ਅਗਵਾਈ ਐਡਵੋਕੇਟ Harjinder Singh Dhami ਕਿਵੇਂ ਕਰ ਸਕਦੇ ਨੇ? ਸੋ ਕਿਤੇ ਨਾ ਕਿਤੇ ਐਡਵੋਕੇਟ Harjinder Singh Dhami ਬਾਰੇ ਚਰਚਾਵਾਂ ਨੇ ਕਿ ਉਸ ਕਮੇਟੀ ਦੀ ਉਹ ਪ੍ਰਧਾਨਗੀ ਤੋਂ ਬੈਕਆਊਟ ਕਰ ਸਕਦੇ ਨੇ ਅਗਲੇ ਦਿਨਾਂ ਦੇ ਵਿੱਚ। ਔਰ ਦੂਸਰੀ ਗੱਲ, ਅਸਤੀਫਿਆਂ ਦਾ ਜ਼ਿਕਰ ਹੋਇਆ, sukhbir badal ਦਾ ਅਸਤੀਫਾ ਹੈ, ਕੁਝ ਹੋਰ ਆਗੂਆਂ ਦੇ ਨਾਲ ਅਸਤੀਫੇ ਹੈ ਜਿਹੜੇ ਸਪੋਰਟ ਦੇ ਵਿੱਚ ਦਿੱਤੇ ਸੀ, ਕੀ ਉਹ ਸਾਰੇ ਮਨਜ਼ੂਰ ਕੀਤੇ ਜਾਂਦੇ ਆ ਜਾਂ ਇੱਕ ਅਸਤੀਫਾ ਮਨਜ਼ੂਰ ਕਰਕੇ ਬਾਕੀ ਦੇ ਵਾਪਸ ਲੈ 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 ਲਏ ਜਾਣਗੇ, ਇਹ ਵੀ ਚਰਚਾਵਾਂ ਨੇ। ਔਰ ਤੀਸਰੀ ਗੱਲ ਕਿ ਕੀ ਵਰਕਿੰਗ ਕਮੇਟੀ ਹੀ ਉਸ ਸਾਰੀ ਭਰਤੀ ਨੂੰ ਦੇਖੇਗੀ? ਔਰ ਇਹ ਸਭ ਕੁਝ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ, ਤਾਂ ਲਿਖਤੀ ਰੂਪ ਦੇ ਵਿੱਚ ਇੱਕ ਵਾਰ ਫਿਰ ਇਹਨਾਂ ਫੈਸਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣੂ ਕਰਵਾਉਣਾ ਹੋਏਗਾ। ਸੋ ਹੁਣ ਅਗਲੇ ਦਿਨਾਂ ਦੇ ਵਿੱਚ ਕੀ ਗਤੀਵਿਧੀਆਂ ਰਹਿੰਦੀਆਂ ਨੇ, ਉਸ ਤੇ ਖਾਸ।